ਹਾਂਜੀ।
ਔਰ ਸਾਡੇ ਲੋਕਾਂ ਨੇ ਤਾਂ ਫਿਰ ਖੜੇ ਹੀ ਛੱਡਤਾ।
ਠੀਕ ਹੈ ਜੀ।
ਵੀ ਕਿੱਧਰ ਗਿਆ ਬਾਣੀਆਂ, ਉਧਰ ਹੀ ਗਿਆ ਬਾਜ਼ਾਰ, ਆਪੇ ਕੁੱਤੇ ਲੜ ਲੜ ਮਰੀ ਜਾਣਗੇ।
ਹਾਂਜੀ।
ਉਹੀ ਗੱਲ ਹੋਈ ਪਈ ਹੈ।
ਹਾਂ, ਬਿਲਕੁਲ ਜੀ, ਬਿਲਕੁਲ।
ਜਮਾ ਆਪਾਂ ਜਮਾ ਸੱਚੀਆਂ ਗੱਲਾਂ ਕਰਦੇ ਆ।
ਹਾਂਜੀ। ਹਾਂਜੀ ਹਾਂਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਰੈਕਮੋ, ਤੁਸੀਂ ਦੇਖ ਰਹੇ ਹੋ ਸਾਂਝਾ ਪੰਜਾਬ। ਸਾਂਝਾ ਪੰਜਾਬ ਦੇਖਣ ਵਾਲੀ ਸਾਰੀ ਸੰਗਤ ਨੂੰ, ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਜਾਣੀ ਕਿ ਤੁਹਾਡੇ ਆਪਣੇ ਰੈਕਮੋ ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਦੋਸਤੋ, ਮੈਂ ਅੱਜ ਮਾਨਸਾ ਜ਼ਿਲ੍ਹੇ ਦੇ ਪਿੰਡ ਭੋਪਾਲ ਕਲਾਂ ਦੇ ਵਿੱਚ, ਜਿੱਥੇ ਬਾਬੇ ਜੋਗੀ ਪੀਰ ਦਾ ਜਿਹੜਾ ਮੇਲਾ ਭਰਦਾ, ਅ, ਤਿੰਨ ਦਿਨ ਲਗਾਤਾਰ ਭਰਦਾ ਇੱਥੇ, ਤੇ ਨਾਲ ਬਾਬੇ ਹਰੀਦਾਸ ਦੀ ਸਮਾਧ ਵੀ ਬਣੀ ਹੋਈ ਆ ਨਾ, ਜਿੱਥੇ ਦਾਰੂ ਦਾ ਪ੍ਰਸ਼ਾਦ ਜਿਹੜਾ ਚੜ੍ਹਦਾ। ਤੇ ਇਧਰ ਨਾਲ ਹੀ ਅ, ਜਿਹੜਾ ਡੇਰਾ ਬਣਿਆ ਹੋਇਆ ਇੱਕ ਬਾਬੇ ਧੂਣੀ ਦਾਸ ਜੀ ਦਾ ਡੇਰਾ ਜਿਹੜਾ ਬਣਿਆ ਪਿਆ, ਤੇ ਬਹੁਤ ਹੀ ਇੱਥੇ ਮੰਨਤਾ ਹੁੰਦੀ ਹੈ ਦੋਸਤੋ। ਤੇ ਬਾਬੇ ਦੀਆਂ ਗੱਲਾਂ ਬਾਤਾਂ ਕਿਆ ਨੇ ਮੈਂ ਰੂਹ ਦੇ ਨਾਲ ਖਹਿੰਦੀਆਂ ਨੇ, ਤੇ ਇੱਥੇ ਸੇਵਾਦਾਰ ਵੀ ਨਾਲ ਜਿਹੜੇ ਆਪਣੇ ਮੌਜੂਦ ਨੇ। ਆਪਾਂ ਗੱਲਾਂ ਬਾਤਾਂ ਕਰਦੇ ਆਂ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ, ਤੇ ਇੱਥੋਂ ਆਪਾਂ ਗੱਲਾਂ ਬਾਤਾਂ ਕਰਦੇ ਆਂ, ਤੁਸੀਂ ਵੀ ਹੈਰਾਨ ਰਹਿ ਜਾਓਗੇ ਸੁਣ ਕੇ ਗੱਲਾਂ ਬਾਤਾਂ, ਕਿਆ ਰੂਹ ਨੂੰ ਗੱਲਾਂ ਜਿਹੜੀਆਂ ਛੇੜਦੀਆਂ ਨੇ। ਤੇ ਵੀ ਬਾਬਾ ਜੀ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ ਜੀ।
ਸਤਿ ਸ੍ਰੀ ਅਕਾਲ ਭਾਈ, ਸੰਗਤ ਨੂੰ ਸਾਰੀ ਨੂੰ ਬੇਨਤੀ ਕਰਦੇ ਹਾਂ ਵੀ ਸਾਰਿਆਂ ਦਾ ਧੰਨਵਾਦ,
ਉੱਚਾ ਬੋਲੀਏ, ਉੱਚਾ।
ਹਾਂਜੀ ਹਾਂਜੀ।
ਜਿਹੜੇ ਸੁਣਨਗੇ, ਵੇਖਣਗੇ।
ਹਾਂਜੀ ਹਾਂਜੀ।
ਇਹ ਅਸੀਂ ਤੁਹਾਨੂੰ ਦੱਸ ਰਹੇ ਹਾਂ ਜਿਹੜੀ ਸਟੋਰੀ ਸਾਡੇ ਯਾਦ ਹੈ, ਜਿੰਨਾ ਕੁ ਕੁਛ ਹੋਇਆ ਇੱਥੇ ਉਹ ਤੁਹਾਡੇ ਸਾਹਮਣੇ ਅਸੀਂ ਦੱਸਦੇ ਹਾਂ।
ਹਾਂਜੀ।
ਪਹਿਲਾਂ ਇੱਥੇ ਜਿਹੜਾ ਡੇਰਾ ਸੀ, ਜੋਗੀ ਪੀਰ ਬਾਬਾ ਮੋਹਨ ਦਾਸ ਜੀ ਰਹਿੰਦੇ ਹੁੰਦੇ, ਰਿਸ਼ਤਾ ਸਰੀਰ ਸੀ ਉਹਨਾਂ ਦਾ।
ਠੀਕ ਹੈ ਜੀ।
ਫਿਰ ਉਹਨਾਂ ਦਾ ਚੇਲਾ ਸੀ ਦਿਓਲੇ ਤੋਂ ਸੋਹਣਦਾਸ, ਉਹ ਰਿਹਾ।
ਸੋਹਣਦਾਸ ਜੀ।
ਉਹਦਾ ਚੇਲਾ ਇਹ ਧੁਨੀ ਦਾਸ ਸੀਗਾ।
ਠੀਕ ਹੈ ਜੀ। ਠੀਕ ਹੈ ਜੀ।
ਇਹ ਉੱਥੇ ਰਹੇ ਕਈ ਸਾਲ। ਕਈ ਸਾਲਾਂ ਬਾਅਦ ਇਹਦਾ ਮਨ ਬਦਲਿਆ ਤਾਂ ਇੱਥੇ ਆ ਕੇ ਸਾਡੇ ਸਕੂਲ ਦੇ ਵਿੱਚ ਬਹਿ ਗਏ।
ਠੀਕ ਹੈ ਜੀ।
ਜੋ ਸਕੂਲ ਦੇ ਵਿੱਚ ਬੈਠੇ ਹੋਏ ਤਾਂ ਮੈਂ ਵੀ ਆਥਣੇ ਇਹਨਾਂ ਕੋਲੇ ਭੋਜਨ ਪਾਣੀ ਲੈ ਕੇ ਆਇਆ। ਮੈਨੂੰ ਪਤਾ ਲੱਗਿਆ ਵੀ ਬਾਬਾ ਇੱਥੇ ਸਕੂਲ 'ਚ ਬੈਠਾ, ਚਲੋ ਭੋਜਨ ਛਕਾਇਆ ਆਈਏ। ਦੁੱਧ ਲੈ ਕੇ ਆਇਆ ਮੈਂ, ਛਕਾ ਕੇ ਭੋਜਨ ਮੈਂ ਆਖਿਆ, ਬਾਬਾ ਤੁਸੀਂ? ਕਹਿੰਦਾ, ਭਾਈ ਹੁਣ ਉਰੇ ਹੀ ਰਹਾਂਗੇ। ਮੈਂ ਕਿਹਾ, ਚੱਲ ਫਿਰ ਮੈਂ ਆਉਣਾ ਤੇਰੇ ਕੋਲ ਮੁੜ ਕੇ। ਤਾਂ ਜਦੋਂ ਮੈਂ ਮੁੜ ਕੇ ਆਇਆ, ਆ ਕੇ ਪੈ ਗਿਆ। ਦੋ ਤਿੰਨ ਦਿਨ ਮੈਂ ਪੈਂਦਾ ਰਿਹਾ। ਦੋ ਤਿੰਨ ਦਿਨਾਂ ਬਾਅਦ ਮੈਨੂੰ ਕਹਿੰਦਾ, ਭਾਈ ਹੁਣ ਤੂੰ ਗੱਲ ਸਿਰੇ ਲਾ ਦੀ, ਸਿਰੇ ਲਾ ਦੀ ਗੱਲ। ਮੈਂ ਕਿਹਾ, ਭਾਈ ਸਿਰੇ ਤੋਂ ਮਹਾਰਾਜ ਰੱਬ ਲਾਉਣ ਵਾਲਾ ਹੈਗਾ, ਅਸੀਂ ਤਾਂ ਕੀ ਲਾਉਣ ਵਾਲੇ ਆ। ਫਿਰ ਮੈਂ ਸਾਡੇ ਪਿੰਡ ਦੇ ਵਿੱਚ ਬੋਲਿਆ, ਮੈਂ ਕਿਹਾ, ਉਹ ਨਗਰਾ ਜਿਹੜਾ ਧੁਨੀ ਦਾ ਸੰਤ ਹੈ, ਉਹ ਆਪ ਆਪ ਦਾ ਨਗਰ ਸਮਝ ਕੇ ਆਇਆ ਆਪਣੇ ਸਕੂਲ ਦੇ ਵਿੱਚ।
ਬਿਲਕੁਲ।
ਜੇ ਤੁਸੀਂ ਸਿਆਣੇ ਹੋ, ਆਪਾਂ ਕੁਛ ਨਾ ਕੁਛ ਕਰੀਏ।
ਹਾਂਜੀ।
ਉਹ ਪਹਿਲਾਂ ਮਾਖੇ ਵੀ ਜਾ ਸਕਦਾ ਸੀ, ਰੱਲੇ ਵੀ ਜਾ ਸਕਦਾ ਸੀ, ਅਤਲੇ ਵੀ ਜਾ ਸਕਦਾ ਸੀ, ਤਾਂਕੋਟ ਵੀ ਜਾ ਸਕਦਾ ਸੀ, ਖਿਆਲੇ ਵੀ ਜਾ ਸਕਦਾ ਸੀ। ਉਹ ਆਪਣੇ ਸਕੂਲ ਦੇ ਵਿੱਚ ਆਪਦਾ ਨਗਰ ਸਮਝ ਕੇ ਆਇਆ।
ਠੀਕ ਹੈ ਜੀ।
ਫਿਰ ਸਾਡੇ ਲੋਕਾਂ ਨੇ ਭਾਈ ਪੰਜ ਹਜ਼ਾਰ ਰੁਪਇਆ ਇਕੱਠਾ ਕਰਿਆ ਇਸ ਪਿੰਡ ਚੋਂ।
ਆਪਣਾ ਲਾਲਾ ਪੱਤੀ ਚੋਂ।
ਠੀਕ ਹੈ ਜੀ।
ਤੇ ਤਿੰਨ ਪੁਰਾਣੇ ਪਿੰਡ ਵਿਭਾਗ ਹੋਇਆ, ਅੱਠ ਹਜ਼ਾਰ ਹੋਇਆ। ਅੱਠ ਹਜ਼ਾਰ ਦੇ ਵਿੱਚ ਫਿਰ ਅਸੀਂ ਇੱਕ ਦਾ ਸਮਾਧ ਪਹਿਲਾਂ ਸੀ ਜਿਹੜੀ ਆਪਣਾ ਖੇਮਦਾਸ ਸੰਤ ਜੀ ਫਿਰਦੇ ਸੀ, ਉਹਨਾਂ ਜੱਗ ਕਰਿਆ ਸੀ ਅਸੀਂ।
ਹਾਂਜੀ।
ਉਹ ਬਹੁਤ ਪਿੰਡਾਂ ਦੇ ਫਿਰਦੇ, ਜਮਾਨਿਆਂ ਦਾ ਸਰੀਰ ਸੀ ਉਹਨਾਂ ਦਾ।
ਠੀਕ ਹੈ ਜੀ।
ਤੇ ਉਹ ਉਹਦਾ ਸਮਾਧ ਬਣਾ ਕੇ ਤੇ ਉਹਦੇ ਮਗਰੋਂ ਇੱਥੇ ਫਿਰ ਇੱਕ ਅਸੀਂ ਉਹ ਸਮਾਧ ਸੀਗੀ ਉਹਦੀ, ਇੱਕ ਅਸੀਂ ਕਮਰਾ ਪਾਤਾ, ਮੂਹਰੇ ਬਰਾਂਡਾ ਪਾਤਾ ਦੋਹਾਂ ਦੇ।
ਠੀਕ ਹੈ ਜੀ।
ਫਿਰ ਇਹਦੇ ਵਿੱਚ ਅਸੀਂ ਲੋਹੜੀ ਦੀ ਸੰਗਰਾਂਦ ਨੂੰ ਆ ਕੇ ਅੰਨ ਪਾਣੀ ਤੇ ਚਾਹ ਪਾਣੀ ਬਣਾਇਆ। ਉਹਦੇ ਬਾਅਦ ਕਹਿਣ ਲੱਗਾ ਮੈਨੂੰ, ਭਾਈ ਤੇਰੀ ਗੱਲ ਸਿਰੇ ਲੱਗ ਗਈ ਤੇ ਤੂੰ ਵੀ ਹੁਣ ਕਬੀਲਦਾਰ ਬਣਨਾਗਾ ਤੇ ਤੂੰ ਆਪਦਾ ਤੂੰ ਵੀ ਕਾਰੋਬਾਰ ਕਰਿਆ ਕਰ, ਚਲੋ ਤੇਰਾ ਧੰਨਵਾਦ। ਮੈਂ ਕਰਦਾ ਰਿਹਾ, ਹੱਥ ਨੇ ਆਉਂਦਾ ਰਿਹਾ, ਫਿਰਦਾ ਰਿਹਾ। ਫਿਰ ਸਾਨੂੰ ਸੇਵਾ ਲਾਈ ਵੀ ਭਾਈ ਆਪਾਂ ਇੱਥੇ ਮੋਟਰ ਲਾਉਣੀ ਹੈ, ਉਹਦੇ ਵਾਸਤੇ ਵੀ ਆਪਾਂ ਨੂੰ ਕੁਛ ਕਰਨਾ ਚਾਹੀਦਾ। ਮੈਂ ਆਖਿਆ ਬਾਬਾ ਚਾਹੇ ਮਿਸਤਰੀ ਸਮਾ ਦਿਓ ਤੇ ਚਾਹੇ ਤੁਸੀਂ ਬੋਰ ਵਾਲਾ ਸਮਾ ਦਿਓ ਸਮਾਨ। ਉਹ ਕਹਿੰਦੇ ਤੂੰ ਮਿਸਤਰੀ ਨੂੰ ਦੇ ਦੀ ਫਿਰ ਪੈਸੇ। ਫਿਰ ਮਿਸਤਰੀ ਨੂੰ ਮੈਂ ਤਿੰਨ ਸੌ ਰੁਪਇਆ ਦਿੱਤਾ ਤੇ ਬੋਰ ਹੋ ਗਿਆ ਸਾਡਾ। ਤੇ ਰਾਮਪੁਰੇ ਦਾ ਸਾਹੂਕਾਰ ਕੋਈ ਮੋਟਰ ਦੇ ਗਿਆ ਸੀ ਸਾਨੂੰ ਫਰੀ।
ਅੱਛਾ ਜੀ।
ਫਿਰ ਉਹ ਚੱਲਦੀ ਰਹੀ, ਅੱਜ ਤੱਕ ਤੇ ਡੇਰਾ ਬਣਿਆ। ਤੇ ਉਦੋਂ ਬਾਅਦ ਉਦੋਂ ਪਹਿਲਾਂ ਜਿਹੜਾ ਇਹ ਜੋਗੀ ਪੀਰ ਬਣਿਆ, ਇਹ ਨਲ ਖੱਤਰੀ ਸੀ ਕੋਈ ਬਾਦਸ਼ਾਹ, ਉਹ ਇੱਥੇ ਲੜਕੀ ਨੂੰ ਵਿਆਹ ਕੇ ਇੱਥੋਂ ਦੀ ਲਈ ਜਾਂਦਾ ਸੀਗਾ।
ਹਾਂਜੀ। ਅੱਛਾ ਜੀ।
ਲਈ ਜਾਂਦਾ ਹੋਇਆ ਤਾਂ ਉੱਥੇ ਕੀ ਹੋਇਆ, ਇੱਥੇ ਆ ਕੇ ਝੱਲ ਦੇ ਵਿੱਚ ਇੱਕ ਛੱਪੜ ਆ ਸਾਡਾ ਚੁਸ਼ਮਾ, ਉਹਦੇ ਤੇ ਡੇਰਾ ਹੈ ਹੁਣ ਸਾਡਾ ਇਹ।
ਠੀਕ ਹੈ ਜੀ।
ਉਹਦੇ ਤੇ ਆ ਕੇ ਕੀ ਕਰਿਆ, ਇੱਥੇ ਆ ਕੇ ਜਦੋਂ ਪਹੀਆ ਬਣਨਾ ਧੁਰ ਕਹਿੰਦੇ ਹੁੰਦੇ ਅੱਗੇ, ਉਹ ਧੁਰ ਟੁੱਟ ਗਈ। ਤੇ ਧੁਰ ਟੁੱਟੀ ਹੋਈ ਤਾਂ ਉੱਠਾ ਘੋੜੀਆਂ ਵਾਲੇ ਦਾ ਗਾਹਾਂ ਲੰਘ, ਉਹਨਾਂ ਜ਼ਮਾਨਿਆਂ 'ਚ ਉੱਠ ਘੋੜੀਆਂ ਹੁੰਦੇ। ਤੇ ਉਹ ਇਕੱਲਾ ਬੈਠਾ ਇੱਥੇ ਰੋਹੀ ਰੰਜ 'ਚ। ਇੱਥੇ ਕੀ ਬਿਰਸ ਹੁੰਦੇ ਬਣ ਜੰਡ ਕਰੀਰ, ਇਹ ਬਿਰਸ ਹੁੰਦੇ।
ਠੀਕ ਹੈ ਜੀ।
ਆਹ ਕਿੱਕਰਾਂ ਨਹੀਂ ਸੀਆਂ ਉਦੋਂ।
ਠੀਕ ਹੈ ਜੀ।
ਪਹਾੜੀ ਕਿੱਕਰਾਂ ਜਿਹੜੀਆਂ ਨੇ ਇਹ ਉਦੋਂ ਨਹੀਂ ਸੀਆਂ। ਤੇ ਜਦੋਂ ਸੀਆਂ ਤੇ ਇੱਥੇ ਬੈਠਾ ਵਿਚਾਰਾ ਹੁਣ ਰੋਹੀ ਰੰਜ ਵੀ ਪਿੰਡ ਕੋਈ ਨੇੜੇ ਨਹੀਂ ਹੈ, ਕੀ ਕਰੀਏ। ਤਾਂ ਫਿਰ ਇਹਨੂੰ ਬਾਬੇ ਨੇ ਆਵਾਜ਼ ਮਾਰੀ ਵੀ ਭਾਈ ਇੱਥੋਂ ਤੂੰ ਟੋਆ ਪੱਟ ਲੈ, ਪਾਣੀ ਨਿਕਲੂਗਾ। ਫਿਰ ਉਹ ਆਸੇ ਪਾਸੇ ਦੇਖ ਕੇ ਵੀ ਬੰਦਾ ਕੋਈ ਜਿੰਦਾ ਨਹੀਂ, ਚੱਲ ਊਈਂ ਤਿਹਾਇਆ ਕਰਕੇ ਦਸਤਾਨ ਹੋਇਆ, ਚੁੱਪ ਜੇ ਕਰਕੇ ਫੇਰ ਬਹਿ ਗਿਆ। ਫਿਰ ਉਹ ਦੁਬਾਰਾ ਫੇਰ ਬੋਲ ਵੱਜਿਆ ਵੀ ਭਾਈ ਐ ਕੋ ਬਹਿ ਗਿਆ ਤੇ ਉੱਥੋਂ ਟੋਆ ਪੱਟ ਲਾ, ਪਾਣੀ ਨਿਕਲੂਗਾ। ਇਹ ਉਹਨਾਂ ਯੁੱਗਾਂ ਦੀ ਗੱਲ ਆ ਜਿਹੜਾ ਯੁੱਗਾਂ 'ਚ ਕਈ ਹਜ਼ਾਰਾਂ ਸੌ ਫੁੱਟ 'ਤੇ ਪਾਣੀ ਸੀ। ਤੇ ਉਹ ਫਿਰ ਇਹਨੇ ਬਲਦਾਂ ਵਾਲੇ ਡੰਡਾ, ਬਲਦਾਂ ਵਾਲਾ ਡੰਡਾ ਸੀਗਾ ਅੱਜ ਕੋ ਹੱਕਣ ਵਾਲਾ, ਉਹਦੇ ਨਾਲ ਟੋਆ ਕਰ ਲਿਆ।
ਅੱਛਾ ਜੀ।
ਤਾਂ ਇੱਥੇ ਪਾਣੀ ਨਿਕਲਿਆ। ਜੋ ਪਾਣੀ ਨਿਕਲਿਆ ਤਾਂ ਉਹਨੇ ਨਿੱਤਰ ਗਿਆ, ਉਹ ਲੜਕੀ ਨੂੰ ਪਿਆਇਆ, ਪੀਤਾ, ਬਲਦਾਂ ਨੂੰ ਪਿਆਇਆ, ਤਾਂ ਕੁਛ ਆਰਾਮ ਨੂੰ ਸ਼ਾਂਤੀ ਹੋਈ।
ਠੀਕ ਹੈ ਜੀ।
ਤਾਂ ਫਿਰ ਉਹਨੂੰ ਆਵਾਜ਼ ਪਾਈ, ਭਾਈ ਆਹ ਕਰੀਰ ਦੀ ਲੱਕੜ ਤੋੜ ਕੇ ਪਾ ਲਾ, ਤੇਰੀ ਗੱਡੀ ਤੋਂ ਰੁੱਪੜ ਜੂਗੀ।
ਠੀਕ ਹੈ ਜੀ।
ਫਿਰ ਉਹ ਜਦੋਂ ਗੱਡੀ ਤੋਂ ਰੁੱਪੜ ਨੂੰ ਕਿਹਾ ਤਾਂ ਉਹ ਪਾ ਕੇ ਤੁਰਨ ਲੱਗਾ ਤਾਂ ਇਹਨੇ ਉੱਠ ਘੋੜੀਆਂ ਵਾਲੇ ਮੁੰਡੇ ਵੀ ਆਪਣਾ ਰਥ ਕਿਹਨੇ ਘੇਰ ਲਿਆ।
ਹਾਂ।
ਉਹ ਰਥ ਘੇਰਿਆ ਹੋਇਆ ਤਾਂ ਉਹ ਜਦੋਂ ਆ ਕੇ ਕਹਿਣ ਲੱਗੇ ਵੀ ਕੀ ਗੱਲ ਤੂੰ ਇੱਥੇ ਖੜ੍ਹ ਗਿਆ? ਉਹ ਕਹਿੰਦਾ ਵੀ ਐਂ ਕਰਕੇ ਆਹ ਦਸਤਾਨ ਹੋਇਆ ਮੈਨੂੰ, ਆਹ ਲੱਕੜ ਪਾਈ ਆ, ਹੁਣ ਮੈਂ ਤੁਰਦਾ ਸੀ, ਇੱਥੋਂ ਪਾਣੀ ਨਿਕਲਿਆ।
ਠੀਕ ਹੈ ਜੀ।
ਉਹਨਾਂ ਨੇ ਪਾਣੀ ਪੂਣੀ ਪੀ ਕੇ ਸਾਰਾ ਕੁਛ ਮਨ ਨੂੰ ਸ਼ਾਂਤੀ ਹੋਈ। ਤਾਂ ਕਹਿਣ ਲੱਗੇ ਯਾਰ ਆਪਾਂ ਕੋਈ ਫਿਰ ਨਿਸ਼ਾਨੀ ਬਣਾ ਕੇ ਚੱਲੀਏ।
ਫਿਰ ਜਿੱਥੇ ਹੁਣ ਜੋਗੀ ਪੀਰ ਦੀ ਬੁਲੰਦ ਬਣਾਈ ਆ ਵੱਡੀ, ਉੱਥੇ ਫਿਰ ਇੱਥੋਂ ਛੱਪੜ 'ਚੋਂ ਲਿਜਾ ਕੇ ਡਲੇ ਤੇ ਮਿੱਟੀ ਛੋਟੀ ਜਿਹੀ ਸਮਾਧ ਬਣਾ ਕੇ ਤੁਰ ਗਏ।
ਹਾਂਜੀ। ਠੀਕ ਹੈ ਜੀ।
ਤਾਂ ਤੁਰੇ ਹੋਏ ਤਾਂ ਜਿਹੜਾ ਪਟਿਆਲਾ ਰਾਜਾ ਹੈ, ਇਹਦਾ ਕੋਈ ਦਾਦਾ ਪੜਦਾਦਾ ਤੇ ਉਹਦਾ ਨਾਂ ਨਹੀਂ ਸਾਡੇ ਯਾਦ ਹੈ।
ਠੀਕ ਹੈ ਜੀ।
ਉਹਦੇ ਬਹੁਤ ਰਾਣੀਆਂ ਸੀ ਅਤੇ ਉਹਦੇ ਔਲਾਦ ਨਹੀਂ ਸੀ।
ਠੀਕ ਹੈ ਜੀ।
ਉਹਨੂੰ ਫਿਰ ਕਿਸੇ ਵਿਦਵਾਨ ਨੇ ਦੱਸਿਆ ਵੀ ਤੂੰ ਭਾਈ ਚਹਿਲਾਂ ਦੀ ਲੜਕੀ ਦੇ ਨਾਲ ਵਿਆਹ ਕਰਾ, ਤੇਰੇ ਫੇਰ ਔਲਾਦ ਹੋਊਗੀ। ਫਿਰ ਉਹ ਬਾਦਸ਼ਾਹ ਰੱਲੇ ਵਿਆਹਿਆ ਸੀ।
ਅੱਛਾ ਜੀ।
ਰੱਲੇ ਉਹਨੇ ਸੱਤ ਦਾ ਖੂਹ ਵੀ ਲਵਾਇਆ, ਹੋਰ ਵੀ ਬਹੁਤ ਕੁਛ ਕਰਿਆ। ਅਤੇ ਫਿਰ ਉਹ ਜਾ ਕੇ ਰਾਣੀ ਨੂੰ, ਲੜਕੀ ਨੂੰ ਕਹਿਣ ਲੱਗਿਆ ਵੀ ਭਾਗਮਾਨ ਨੇ ਮੈਂ ਰਾਣੀਆਂ ਦੇ ਤੋੜੇ ਦੇ ਵਿਆਹ ਨਹੀਂ ਕਰਾਇਆ ਅਤੇ ਮੈਂ ਤਾਂ ਔਲਾਦ ਦੇ ਤੋੜੇ ਵਿਆਹ ਕਰਾਇਆ। ਅਤੇ ਫਿਰ ਉਹ ਕਹਿਣ ਲੱਗਿਆ, ਉਹ ਕਹਿੰਦੀ ਫਿਰ ਤੂੰ ਸਾਡੇ ਬਾਬੇ ਦੇ ਸੁੱਖ ਸੁੱਖਣੀ ਸੀ। ਉਹਦਾ ਚੱਲ ਆਪਾਂ ਫਿਰ ਸੁੱਖ ਆਉਂਦੇ ਹਾਂ। ਫਿਰ ਜਦੋਂ ਆਏ ਆ ਕੇ ਸੁੱਖ ਸੁੱਖੀ ਵੀ ਬਾਬਾ ਮੈਂ ਤੇਰੇ ਨਿਸ਼ਾਨੀ ਬਣਾਵਾਂ ਜੇ ਕੋਈ ਮੇਰੇ ਨਾਲ ਨਿਸ਼ਾਨ ਹੋ ਜੇ। ਫਿਰ ਉਹ ਰਾਜੇ ਦੇ ਮੁੰਡਾ ਹੋਇਆ। ਫਿਰ ਉਹ ਰਾਜੇ ਨੇ ਇਹ ਜਿਹੜੀ ਸਮਾ ਵੱਡੀ ਆਪਣਾ ਸਮਾਧ ਹੈ ਅਤੇ ਬੁਰਜ ਹੈ, ਅਤੇ ਇਹ ਫਿਰ ਉਹਨੇ ਸੁਨਾਮ ਤੇ ਸੰਗਰੂਰ 'ਤੇ ਢਾਈ ਉਹ ਸਮੇਂ 'ਚ ਗਧਿਆਂ 'ਤੇ ਅਤੇ ਰੋਡ ਫੂਕ ਕੇ ਅਤੇ ਫਿਰ ਚੂਨੇ ਦੇ ਵਿੱਚ ਇਹ ਜਗ੍ਹਾ ਇਹਨੇ ਬੁਲੰਦ ਬਣਾਈ ਸੀਗੀ ਬਾਬੇ ਨੇ।
ਹੂੰ। ਠੀਕ ਹੈ ਜੀ।
ਅਤੇ ਇੰਨਾ ਕੁ ਸਾਨੂੰ ਭਾਈ ਇਹਦਾ ਪਤਾ ਹੈਗਾ। ਜਿਹੜਾ ਆਹ ਛੱਪੜ ਹੈ, ਇਹ ਆਪਦੀ ਜ਼ਿੰਦਗੀ ਵਿੱਚ ਕਿਹੜਾ ਤਾਂ ਮੈਂ ਟੋਕਰਿਆਂ ਨਾਲ ਪਟਾਤਾ ਤੀ ਅਤੇ ਕਿਹੜਾ ਪਟਾਇਆ ਫਿਰ ਮੈਂ ਟਰੈਕਟਰਾਂ ਨਾਲ।
ਹਾਂਜੀ। ਅੱਛਾ ਜੀ।
ਦੋ ਵਾਰੀ ਤਾਂ ਅਸੀਂ ਛੱਪੜ ਆਪ ਪਟਾਤਾ।
ਠੀਕ ਹੈ ਜੀ।
ਉਹਦੇ ਬਾਅਦ 'ਚ ਫਿਰ ਮੇਰੀ ਜ਼ਿੰਮੇਵਾਰੀ ਕੋਈ ਘਰੇ ਜ਼ਿਆਦਾ ਵੱਧ ਗਈ। ਫਿਰ ਹੌਲੀ ਹੌਲੀ ਮੈਂ ਗੁਰੂ ਘਰ ਜਾਣ ਲੱਗ ਗਿਆ, ਉੱਥੇ ਗੁਰਦੁਆਰੇ ਦਾ ਪ੍ਰਧਾਨ ਵੀ ਬਣਾਇਆ।
ਠੀਕ ਹੈ ਜੀ।
ਦਸ ਸਾਲ ਫਿਰ ਮੈਂ ਗੁਰਦੁਆਰੇ ਦੀ ਪ੍ਰਧਾਨਗੀ ਕੀਤੀ ਸਾਡੇ ਲਾਲਾ ਪੱਤੀ ਦੀ।
ਠੀਕ ਹੈ ਜੀ।
ਪ੍ਰਧਾਨਗੀ ਕਰਕੇ ਤਾਂ ਉੱਥੇ ਵਿਆਹਾਂ ਦੇ ਭਾਂਡੇ ਨਹੀਂ ਸੀ ਉਹ ਬਣਵਾਤੇ ਅਤੇ ਬਾਕੀ ਸਿਰੇ ਗੁਰਦੁਆਰਾ ਵੀ ਸਾਰਾ ਨਵਾਂ ਦੁਬਾਰੇ ਬਣਾ ਤਾ। ਅਤੇ ਹੁਣ ਤਾਂ ਢਾਹ ਕੇ ਨਵਾਂ ਬਣਾਇਆ।
ਠੀਕ ਹੈ ਜੀ।
ਪਹਿਲਾਂ ਜਿਹੜਾ ਬਣਾਇਆ ਸੀ ਅਸੀਂ ਉਹ ਢਾਹ ਤਾ ਅਤੇ ਹੁਣ ਦੁਬਾਰੇ ਬਣਾਈ ਜਾਂਦੇ ਨੇ। ਅਤੇ ਉਹ ਤੋਂ ਬਾਅਦ 'ਚ ਫਿਰ ਸਾਡੇ ਧਰਮਸ਼ਾਲਾ ਨਹੀਂ ਸੀ। ਸਾਡੀ ਧਰਮਸ਼ਾਲਾ ਪਿੰਡੋਂ ਵੇਚ ਕੇ ਸਾਰੇ ਬ ਬੰਦਿਆਂ ਨੂੰ ਨਾਲ ਲੈ ਕੇ ਤਾਂ ਉਹ ਇੱਥੇ ਧਰਮਸ਼ਾਲਾ ਪਵਾਤੀ। ਫਿਰ ਉਹ ਤੋਂ ਬਾਅਦ 'ਚ ਸਾਡੇ ਆਹ ਸਕੂਲ ਆ ਮਗਰਲੇ ਪਾਸੇ, ਇਹਦੇ ਲਵੇ ਭਣੀਂ ਸੀ, ਮੈਨੂੰ ਕਹਿਣ ਲੱਗੀ ਸੰਗਤ ਵੀ ਯਾਰ ਆਪਾਂ ਇਹਦਾ ਵੀ ਕੋਟ ਕਾਟ ਮਾਰ ਗਏ।
ਹਾਂਜੀ।
ਤਾਂ ਫਿਰ ਇਹਦਾ ਵੀ ਅਸੀਂ ਲੇਲੇ ਪੇਪੇ ਹੋ ਕੇ ਪੰਚਾਇਤ ਨਾਲ ਇਹਦਾ ਵੀ ਕੋਟ ਮਾਰਿਆ ਅਤੇ ਮੈਂ ਗਜਾ ਕਰਕੇ ਲਿਆਉਂਦਾ ਰਿਹਾ। ਪੰਚਾਇਤ ਨਾਲ ਸਹਿਯੋਗ ਦਿੱਤਾ, ਇਹਦਾ ਕੋਟ ਵੀ ਮਾਰਿਆ। ਉਹਦੇ ਬਾਅਦ ਸਾਡੇ ਸਿਵੇ ਸੇ ਨਿਰਾਲੇ, ਫਿਰ ਸਿਵਿਆਂ ਦੀਆਂ ਗਰਾਂਟ ਆ ਗਈ, ਉਹ ਵੀ ਮੈਂ ਗਜਾ ਕਰਿਆ ਅਤੇ ਉਹ ਵੀ ਭਾਈ ਬਣਾਇਆ। ਇੰਨੀਆਂ ਗੱਲਾਂ ਸਿਰੇ ਲਾ ਕੇ ਅਤੇ ਹੁਣ ਭਾਈ ਤੈਨੂੰ ਪਤਾ ਹੀ ਆ ਬੁਢੇਪਾ ਵੀ ਆ ਚੱਲਿਆ ਅਤੇ ਬਾਕੀ ਸਿਰੇ ਊਂ ਵੀ ਸਰੀਰ ਦਾ ਫਰਕ ਪੈ ਗਿਆ ਅਤੇ ਹੁਣ ਆਪਦਾ ਡੇਰੇ 'ਚ ਆ ਜਾਂਦੇ ਹਾਂ, ਪਏ ਰਹੀਦਾ ਅਤੇ ਆਥਣੇ ਘਰ ਨੂੰ ਵਗ ਜਾਂਦੇ।
ਇੰਨੀ ਗੱਲ ਕਹਿੰਦੇ ਹੋਏ ਸੇਵਾ ਦੇ ਇਜਾਜ਼ਤਾਂ। ਬੋਲੋ ਸਤਿਨਾਮ ਸ੍ਰੀ ਵਾਹਿਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ।
ਠੀਕ ਹੈ ਜੀ।
ਟੋਬੇ ਨਾਲ ਚੁਸ਼ਮਾਏ ਦੇ ਨੂੰ।
ਠੀਕ ਹੈ ਜੀ।
ਹਾਂ, ਚੁਸ਼ਮਾਏ ਦੇ ਨਾਲ ਬਹੁਤ ਵਧੀਆ ਇੱਥੇ ਦੇਗ ਹੈ, ਬਹੁਤ ਉੱਥੇ ਮੰਗ ਹੈ ਜੀ। ਇੱਥੇ ਤਾਂ ਹੀ ਇੰਨਾ ਕੁਛ ਬਣਿਆ।
ਕੈਮਰੇ 'ਚ ਸਾਹ ਹੋਰ ਹੈ ਕਵਰ ਇੱਧਰ ਹਨਾ? ਠੀਕ ਹੈ ਜੀ, ਅੱਛਾ ਜੀ।
ਬਹੁਤ ਕੁਛ ਬਣਿਆ ਜੀ। ਇਹ ਜੀ ਜਿਹੜਾ ਸੰਤ ਜੀ ਧੂਣੀ ਦਾ ਜੀ, ਉਹਦੀ ਮੈਂ ਦੋ ਗੱਲਾਂ ਕਰਦਾ।
ਠੀਕ ਹੈ ਜੀ। ਠੀਕ ਹੈ ਜੀ।
ਇਹ ਰੱਲਾ ਸਾਡੇ ਘਰ ਫਲਾਪ ਹੋ ਗਿਆ।
ਠੀਕ ਹੈ ਜੀ।
ਜਦੋਂ ਆਪਣੇ ਸਿੱਗਲ ਆਈ ਆ, ਪਾਣੀ ਆਇਆ ਤਾਂ ਉਦੋਂ ਸਾਡਾ ਪਿੰਡ ਇਕੱਠਾ ਸੀ ਇਹ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇੰਨੀ ਕੁ ਮੈਂ ਦੱਸਦਾ, ਸਾਡਾ ਪਿੰਡ ਇਕੱਠਾ ਸੀ ਇਹ।
ਠੀਕ ਹੈ ਜੀ।
ਉਹ ਬਈ ਜਦੋਂ ਥੱਲੇ ਵਾਲਾ ਪਾਣੀ ਤਾਂ ਤਹਾਂ ਨਿਕਲਣ ਲੱਗ ਗਿਆ, ਉੱਥੋਂ ਮੀਂਹ ਹਟਿਆ ਨਾ।
ਠੀਕ ਹੈ ਜੀ। ਅੱਛਾ ਜੀ।
ਅਸੀਂ ਤਾਂ ਡੰਗਰ ਪਸ਼ੂ ਇੱਧਰ ਉੱਧਰ ਸਾਰੇ ਛੱਡਤੇ ਬਾਹਰ
ਹਾਂਜੀ ਹਾਂਜੀ।
ਵੀ ਹੁਣ ਕੀ ਕਰੀਏ।
ਬਿਲਕੁਲ।
ਤੇ ਉਹ ਹੁੰਦੀ ਕਰਦੀ ਭਾਈ ਝੜੀ ਹਟੀ ਭਾਈ, ਪਾਣੀ ਥੱਲੇ ਤਹਾਂ ਨੂੰ ਆਵੇ, ਥੱਲੇ ਮੀਂਹ ਹਟੇ ਨਾ, ਅਸੀਂ ਉੱਥੋਂ ਭਾਈ ਉੱਜੜ ਕੇ ਆ ਗਏ।
ਠੀਕ ਹੈ ਜੀ।
ਅੱਜ ਪੰਦਰਾਂ ਵੀਹ ਸਾਲ ਹੋ ਗਏ, ਜ਼ਿਆਦੇ ਹੋ ਗਏ ਜੀ।
ਅੱਛਾ ਜੀ। ਠੀਕ ਹੈ ਜੀ।
ਅਸੀਂ ਦੁਖੀ ਹੋਏ ਭਾਈ, ਉੱਥੋਂ ਸਾਡਾ ਗੌਰਮੈਂਟ ਨੇ ਮੌਕਾ ਦੇਖਿਆ।
ਅੱਛਾ ਜੀ।
ਅਸੀਂ ਲਾਲੇ ਕੀ ਵੱਜਦੇ ਹਾਂ।
ਠੀਕ ਹੈ ਜੀ।
ਗੌਰਮੈਂਟ ਨੇ ਦੇਖਿਆ ਅਸੀਂ ਤਾਂ ਡੁੱਬੇ ਪਏ।
ਹਾਂਜੀ।
ਅਸੀਂ ਆਪਦਾ ਸਮਾਨ ਜੇ ਚੱਕ ਕੇ ਕਿਸੇ ਦੇ ਘਰੇ ਕਿੰਨਾ ਕੁ ਲੈ ਜਾਂਗੇ?
ਹਾਂਜੀ, ਬਿਲਕੁਲ।
ਤੇ ਸਾਡੇ ਨਾਲ ਭਈ ਅਸੀਂ ਪਸ਼ੂ ਪਸ਼ੂ ਉੱਜਰ ਉੱਜਰ ਅਸੀਂ ਬਾਹਰ ਛੱਡਤਾ। ਅਸੀਂ ਉੱਚੇ ਥਾਂ ਉਹ ਪਰਾਂ ਠਾਈ ਕਿ ਨਹੀਂ ਬਾਗੇ ਇਹਨਾਂ ਦੇ ਪਿੰਡ ਕਿ ਨਹੀਂ।
ਠੀਕ ਹੈ ਜੀ।
ਅਸੀਂ ਚਾਰ ਪੰਜ ਜਣ ਉੱਥੇ ਇਕੱਠੇ।
ਹਾਂਜੀ।
ਫੇਰ ਭਾਈ ਗੌਰਮੈਂਟ ਨੇ ਸਾਡਾ ਮੌਕਾ ਦੇਖਿਆ ਵੀ ਇਹ ਪਿੰਡ ਤਾਂ ਸਾਰਾ ਡੁੱਬਿਆ ਪਿਆ।
ਠੀਕ ਹੈ ਜੀ। ਹਾਂਜੀ ਹਾਂਜੀ।
ਅਸੀਂ ਭਾਈ ਮੌਕਾ ਦੇ ਕੇ ਉਹਨਾਂ ਨੇ ਫਿਰ ਸਾਡਾ ਜਣੇ ਮੌਕਾ ਦੇਖਿਆ, ਫਿਰ ਸਾਨੂੰ ਪਲਾਟ ਕੱਟੇ ਸੀ ਇਹਨਾਂ ਨੇ।
ਠੀਕ ਹੈ ਜੀ।
ਇੱਥੇ ਸਾਡੀ ਪੰਚਾਇਤੀ ਜ਼ਮੀਨ ਆ ਜਿਹੜੀ ਇੱਥੇ ਬੈਠੇ ਨਾ, ਸਾਡੀ ਦੋਨਾਂ ਪਿੰਡਾਂ ਦੀ ਪੰਚਾਇਤ ਦੀ ਜ਼ਮੀਨ ਹੈ।
ਹਾਂਜੀ ਹਾਂਜੀ। ਠੀਕ ਹੈ ਜੀ।
ਉੱਥੇ ਵੀ ਸਾਡੇ ਨਾਲ ਚਾਰ ਸੌ ਵੀ ਹੁੰਦੀ ਰਹੀ।
ਹਾਂਜੀ।
ਕਿਉਂ ਹੁੰਦੀ ਰਹੀ? ਜਿਹੜੇ ਮੋਰਚੇ ਦੇ ਜਿਹੜੇ ਬਾਹਰ ਕੱਟਦੇ ਤੇ ਘਰ ਕੱਟਦੇ ਤੇ ਉਹਨਾਂ ਦਾ ਵੀ ਮਨਾ ਹੋ ਗਿਆ, ਗਾਹਾਂ ਰਹਿਣ ਦਾ ਹੋ ਗਿਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਮੇਰੇ ਵਰਗਾ ਮੱਤ ਨੇ ਉਹ ਸੁਣਾ ਕਰਿਆ ਵੀ ਆਪਾਂ ਤਾਂ ਪਲਾਟ ਮਿਲੀ ਜਾਊ।
ਬਿਲਕੁਲ ਬਿਲਕੁਲ।
ਅਸੀਂ ਪੰਜ ਭਰਾ, ਸਾਨੂੰ ਚੌਦਾਂ ਵਿੱਚ ਮੇਰਾ ਥਾਂ ਕੀ ਬਣ ਜੂਗਾ?
ਬਿਲਕੁਲ ਬਿਲਕੁਲ।
ਦੋ ਦੋ ਵਿੱਚ ਵੀ ਨਹੀਂ ਆਉਂਦਾ।
ਹੂੰ।
ਉਹ ਹੁੰਦਾ ਕਰਦਾ ਜੀ, ਪਾਣੀ ਹਟ ਗਿਆ, ਸਾਨੂੰ ਦੇਖ ਲਾ ਪਿੰਡ ਇੱਥੇ ਬਣਨਾ ਪਿਆ, ਆਪਣਾ ਆਪਣੀ ਪਲਾਟ ਅਸੀਂ ਸਾਂਭ ਲਏ।
ਹਾਂਜੀ ਹਾਂਜੀ।
ਅਤੇ ਫੇਰ ਭਾਈ ਅਤੇ ਹੁਣ ਭਾਈ ਕਿਸੇ ਕੋਲ ਤਾਂ ਪਸ਼ੂ ਬੰਨ੍ਹਣ ਨੂੰ ਥਾਂ ਨਹੀਂ, ਇੱਕ ਅੱਧਾ ਕਿੱਲਾ ਲਈ ਬੈਠਾ ਐ ਜੀ। ਉਹ ਰੱਬ ਦੀਆਂ ਦਾ- ਦਾਤਾਂ ਨੇ ਇਹ ਅਤੇ ਬਹੁਤ ਕੁਛ ਭਾਈ ਅਸੀਂ ਦੇਖਿਆ। ਉੱਥੋਂ ਦੇ ਅਸੀਂ ਕਾਹਨੂੰ ਉੱਠ ਕੇ ਆਉਂਦੇ ਤੇ ਸਾਡੇ ਬੁੜੇ ਉੱਥੇ ਹੀ ਤੇ ਅਸੀਂ ਮੀਂਹ ਦੇ ਤੰਗ ਕਰੇ ਤਾਂ ਆਏ ਇੱਥੇ।
ਬਿਲਕੁਲ ਜੀ ਬਿਲਕੁਲ। ਠੀਕ ਹੈ ਜੀ।
ਇਹ ਜਿਹੜਾ ਹੈ ਆਹ ਆਪਣਾ ਸਾਧ ਹੈ, ਇਹ ਵੀ ਮੇਰਾ ਹਾਣੀ ਹੈ।
ਹਾਂਜੀ। ਠੀਕ ਹੈ ਜੀ।
ਇਹਨੇ ਫਿਰ ਇਹਦਾ ਧੂਣੀ ਦਾ ਸਾਧ ਸੀ।
ਹਾਂਜੀ।
ਇਹ ਰੱਲੇ ਦੇ ਭਾਈ ਕਿਹਨੇ ਚੇਲਾ ਮੰਨ ਲਿਆ ਧੂਣੀ ਦਾ ਸਾਧ ਨੇ।
ਠੀਕ ਹੈ ਜੀ। ਠੀਕ ਹੈ ਜੀ।
ਉਹ ਭਾਈ ਦਾਰੂ ਪੀਆ ਕਰੇ।
ਹਾਂਜੀ।
ਮੈਂ ਤੈਨੂੰ ਉਹ ਵੀ ਸੁਣਾ ਰਿਹਾ, ਦਾਰੂ ਪੀਆ ਕਰੇ।
ਹਾਂਜੀ।
ਰੱਲੇ ਦੇ ਲਗਾੜੇ ਰੱਖ ਲਏ ਉਹਨੇ।
ਠੀਕ ਹੈ ਜੀ।
ਧੂਣੀ ਦਾਸ ਨੇ ਆਖਿਆ ਵੀ ਹੁਣ ਆਪਣਾ ਵਸੇਬਾ ਨਹੀਂ ਇੱਥੇ ਹੈਗਾ, ਵੀ ਇਹ ਮੈਨੂੰ ਕੁੱਟਣਗੇ, ਮੈਨੂੰ ਮਾਰਨਗੇ, ਆਪਾਂ ਡੇਰਾ ਛੱਡ ਦਿਓ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਉਹ ਉਹ ਉੱਥੇ ਅਜੇ ਨਾ ਸੌ ਸਾਲ ਦਾ ਉਹ ਨਿੰਮ ਖੜਾ, ਸੌ ਸਾਲ ਦਾ।
ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਉਹਦੀਆਂ ਰੋਟੀਆਂ ਖਾਧੀਆਂ, ਅਸੀਂ ਇੱਜ਼ਤ ਚਾਰਦੇ ਹੁੰਦੇ, ਅਸੀਂ ਚਾਹ ਵੀ ਉਹਦੀ ਪੀਤੀ, ਅਸੀਂ ਉਹਦਾ ਗੁੜ ਵੀ ਖਾਧਾ, ਅਸੀਂ ਧੂੰਆਂ ਦੀਆਂ ਰੋਟੀਆਂ ਵੀ ਖਾਧੀਆਂ, ਆਹ ਦੀਆਂ ਫੋਟੋਆਂ ਉਹਦੀਆਂ ਇੱਧਰ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਸਾਰਾ ਕੁਛ ਭਾਈ ਸਾਡੇ ਪਿੰਡ ਦੇ ਸਾਰੇ ਜੋ ਅੱਗੀ ਬਾਲਟੀ ਹੁੰਦੀ ਲੋਹੇ ਦੀ, ਉਹ ਭਰ ਕੇ ਲਿਆਉਂਦੇ ਦੁੱਧ ਦੀ, ਘਿਓ ਦਾ ਗੜਾ, ਦਾਲ ਦਾ ਗੜਾ, ਅਤੇ ਚਾਰ ਪੰਜ ਗੜੇ ਨਾ ਉੱਥੋਂ ਪੁਰਾਣੇ ਪਿੰਡੋਂ ਉੱਥੇ ਲਿਆ ਕੇ ਧਰਦਾ ਪੁਰਾਣੇ ਡੇਰੇ 'ਚ।
ਅੱਛਾ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਫਿਰ ਭਾਈ ਧਮਾਤੜ ਜਿਹੜਾ ਭੁੱਖਾ ਤਿਹਾਇਆ ਆਉਂਦਾ, ਰਾਹੀ ਖਾਹੀ ਆਉਂਦਾ, ਉਹਨੂੰ ਚਾਹ ਵੀ ਪਿਆਉਂਦਾ, ਰੋਟੀ ਵੀ ਖਵਾਉਂਦਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਫਿਰ ਭਾਈ ਇਹ ਰੱਲੇ ਨੇ ਜਿਹੜੇ ਮਸ਼ਵਰਾ ਕਰ ਲਿਆ, ਸਾਧ ਡਰ ਗਿਆ ਭਾਈ।
ਹਾਂਜੀ। ਅੱਛਾ ਜੀ। ਹਾਂਜੀ।
ਫਿਰ ਭਾਈ ਉਹ ਕੀ ਹੋਇਆ, ਇਹ ਜਿਵੇਂ ਉਹ ਭਾਈ ਦੱਸ ਕੇ ਗਿਆ ਆਪਾਂ ਨੂੰ ਕਿ ਇਹਨੂੰ ਮਿਲਿਆ ਹੋਊਗਾ ਵੀ ਇੱਥੇ ਆ ਕੇ ਉਹਨੇ ਗਲੜੀ ਬੰਨ੍ਹ ਕੇ, ਭਾਈ ਜੇ ਤਾਂ ਤੁਸੀਂ ਲੜ ਲੈ ਕੇ ਹੋ, ਮੈਨੂੰ ਰੱਖਣਾ ਹੈ, ਆਪਦਾ ਸਾਧ ਬਣਾਉਣਾ ਹੈ, ਤਾਂ ਤਾਂ ਤੁਸੀਂ ਭਾਈ ਮੈਨੂੰ ਰੱਖੋ, ਨਹੀਂ ਭਾਈ ਮੈਂ ਤਾਂ ਰੱਲੇ ਵਾਲਾ ਡੇਰਾ ਛੱਡਿਆ, ਮੈਂ ਤਾਂ ਜਾਨਾ।
ਹਾਂਜੀ। ਠੀਕ ਹੈ ਜੀ। ਹਾਂਜੀ। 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 ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਫਿਰ ਸਾਡੇ ਭਾਈ ਜਿਵੇਂ ਇਹ ਭਾਈ ਦੱਸਦਾ ਹੈ ਅਤੇ ਹਰੀ ਹੁੰਦਾ, ਉਦੋਂ ਉਮਰ ਵੀ ਛੋਟੀ ਸੀ ਨਾ, ਉਹਦਾ ਅਸੀਂ ਸਾਰਾ ਕੁਛ ਖਾਧਾ, ਬੜਾ ਖਰਾਈ ਉਹ ਹੈਗਾ ਤੀਗਾ ਘੁਮਿਆਰ, ਸਾਧ ਘੁਮਿਆਰ ਦੀ ਜਾਤ ਤੋਂ ਤੀ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ।
ਪਹਿਲਾਂ ਜਿਹੜੇ ਦੋ ਬੁੜੇ ਦੱਸੇ ਨੇ ਉਹ ਵੀ ਹੈਗੇ ਤੇ ਅਤੇ ਉਹ ਹੁੰਦਾ ਕਰਦਾ ਭਾਈ ਇਹਨਾਂ ਨੇ ਫਿਰ ਰੋਕ ਲਿਆ ਵੀ ਬਾਬਾ ਤੂੰ ਜਾ ਨਾ, ਅਸੀਂ ਤੇਰਾ ਤੇਰਾ ਉਰੇ ਬਣਾਵਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਆਹ ਦੇਖੋ ਉੱਥੇ ਸਮਾਧ ਆ, ਉੱਥੇ ਮੱਥਾ ਟੇਕਦਾ।
ਠੀਕ ਹੈ ਜੀ। ਠੀਕ ਹੈ ਜੀ।
ਆਹ ਸਮਾਧਾਂ ਨੇ, ਆਹ ਦੇਖਾ ਜੀਆਂ ਫੋਟੋਆਂ ਕਿੰਨੀਆਂ ਨੇ, ਤੂੰ ਹੀ ਦੱਸਦੇ ਮਗਰ।
ਠੀਕ ਹੈ ਜੀ। ਹਾਂ ਹਾਂ ਜੀ, ਬਿਲਕੁਲ ਜੀ, ਬਿਲਕੁਲ।
ਉਹ ਫਿਰ ਭਾਈ ਉਹ ਸਾਡੇ ਆ ਕੇ ਥੰਮ ਗਿਆ।
ਠੀਕ ਹੈ ਜੀ।
ਇਹ ਪਹਿਲੇ ਤੋਂ ਵੀ ਸਾਧ ਪੁਣਾ ਕਰਦਾ, ਜਿਹੜਾ ਬੁੜਾ ਗੱਲਾਂ ਕਰਦਾ ਸੀ।
ਠੀਕ ਹੈ ਜੀ। ਹਾਂਜੀ ਹਾਂਜੀ।
ਅਤੇ ਭਾਈ ਫਿਰ ਅਸੀਂ ਇਹਦੀ ਸਮਾਧ ਬਣਾਈ ਉਰੇ, ਉਰੇ ਰਹਿਣ ਲੱਗ ਗਿਆ।
ਹਾਂਜੀ।
ਅਤੇ ਇਸਨੇ ਭਾਈ ਚੱਲ ਉਹ ਬੁੜਾ ਸੀਗਾ, ਇੱਥੇ ਦੋ ਚਾਰ ਸਾਲ ਰਿਹਾ, ਫਿਰ ਉਹਦੀ ਮੌਤ ਹੋ ਗਈ।
ਠੀਕ ਹੈ ਜੀ।
ਫਿਰ ਡੇਰੇ ਦੇਖ ਲਾ ਭਾਈ ਆਹ ਕੋਹੜੀਆਂ ਪਾਈਆਂ ਨੇ, ਆਹ ਪਾਈਆਂ ਨੇ, ਅਤੇ ਦੇਖ ਲਾ ਵਧੀਆ ਹਵਾ ਹੈ।
ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ।
ਉਹ ਜਿਹੜੇ ਉਹ ਬੰਦੇ ਸੀ ਜਿਹੜੇ ਉਹਨੂੰ ਤੰਗ ਕਰਦੇ ਸੀ, ਬਾਹਮਣ ਖਾਮਣ ਦਾਰੂ ਵਾਲੇ, ਉਹਨਾਂ ਦਾ ਬੇੜਾ ਗਰਕ ਹੋ ਗਿਆ।
ਹਾਂਜੀ। ਹਾਂਜੀ। ਬੇੜਾ ਗਰਕ ਹੋ ਗਿਆ ਉਹਨਾਂ ਦਾ।
ਹੋਣਾ ਹੀ ਹੈ ਵੀ ਫਿਰ ਭਾਈ ਸਾਧ ਨੇ ਹੁਣ ਅੱਗੇ ਹਾਰ ਕੇ ਜੇਸਣਾ ਲਾਈਆਂ, ਕਹਿੰਦੇ ਮਰਦੀ ਨੇ ਅੱਕ ਚੱਬਿਆ।
ਹਾਂ ਜੀ, ਬਿਲਕੁਲ ਜੀ।
ਉਹ ਉੱਥੋਂ ਕਿਉਂ ਉੱਠਦਾ ਸੀ ਉਹ?
ਬਿਲਕੁਲ ਬਿਲਕੁਲ।
ਉੱਥੇ ਸੌ ਸਾਲ ਦਾ ਰਾਹ ਦਾ ਪਹਿਲਾਂ ਪ੍ਰਕਾਸ਼ ਸਿੰਘ ਹੋਰ ਉਹਦੇ ਗੁਰੂ ਉੱਥੇ ਰਹੇ, ਫਿਰ ਉਹ ਛੱਡ ਕੇ ਆਇਆ ਤੀਜਾ ਸਾਧ ਧੂਣੀ ਦਾਸ, ਉਹਨੂੰ ਅਸੀਂ ਸਮਝਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਆਹ ਜਿਹੜਾ ਧੂਣੀ ਦਾਸ ਦਾ।
ਠੀਕ ਹੈ ਜੀ।
ਠੀਕ ਹੈ ਜੀ, ਇੰਨਾ ਗੱਲਾਂ ਠੀਕ ਆ ਭਾਈ। ਉਹ ਫਿਰ ਵੀ ਸਾਡੇ ਪਿੰਡ ਦੀ ਇੱਜ਼ਤ ਰੱਖ ਗਿਆ।
ਹਾਂਜੀ ਹਾਂਜੀ, ਬਿਲਕੁਲ ਜੀ।
ਐਂ ਗੱਲ ਹੁੰਦੀ ਆ ਜੀ।
ਤੇ ਇੱਕ ਜਿਹੜਾ ਮੈਂ ਮੰਨ ਲਓ ਇੱਥੇ ਸੁਣਦਾ ਜੀ, ਪਿੰਡ ਦੇ ਜਿਹੜੇ ਲੋਕ ਨੇ ਮੰਨ ਲਓ ਉਹ ਗੱਲਾਂ ਦੱਸਦੇ ਨੇ ਵੀ ਜਿਵੇਂ ਬਾਬਾ ਜੀ ਇੱਥੇ ਸਫਾਈ ਨਹੀਂ ਸੀ ਕਰਨ ਦਿੰਦੇ, ਇੱਥੇ ਵੀ ਕੁਛ ਪੰਛੀ, ਕੋਈ ਜਨੌਰ, ਕੋਈ ਜਿਹੜੇ ਵੀ ਰਹਿੰਦੇ ਸੀ, ਕਿ ਬਾਬਾ ਜੀ ਕੁਦਰਤ ਨੂੰ ਬਹੁਤ ਪਿਆਰ ਕਰਦੇ ਸੀ, ਵੀ ਇਹ ਗੱਲਾਂ ਤੁਸੀਂ ਦੇਖੀਆਂ ਵੀ ਹੋਣਗੀਆਂ, ਸੁਣੀਆਂ ਹੋਣਗੀਆਂ।
ਹਾਂ ਹਾਂ ਹਾਂ, ਦੇਖੀਆਂ, ਉਹ ਦੇਖੀਆਂ ਮੈਂ, ਉਹ ਦੇਖੀਆਂ।
ਹਾਂਜੀ, ਉਹ ਜ਼ਰੂਰ ਬਿਆਨ ਕਰੋ ਜੀ।
ਇੱਥੇ ਜੀ ਇਹ ਮਿਰਗ ਹੁੰਦਾ।
ਅੱਛਾ ਜੀ।
ਮਿਰਗ ਦੀਆਂ ਡਾਰਾਂ ਦੀਆਂ ਡਾਰਾਂ ਹੁੰਦੀਆਂ, ਮੈਂ ਦੇਖਿਆ ਮਿਰਗ।
ਠੀਕ ਹੈ ਜੀ।
ਅੱਛਾ, ਬਘਿਆੜ ਹੁੰਦਾ, ਗਿੱਦੜ ਹੁੰਦਾ, ਲੂੰਬੜ ਹੁੰਦਾ, ਚਾਹਾ ਹੁੰਦਾ।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਇਹ ਸਾਰੀਆਂ ਗੱਲਾਂ ਮੈਂ ਦੇਖੀਆਂ ਨੇ। ਇਹ ਝਿੜੀ ਵਿੱਚ ਮੈਂ ਇੱਜੜ ਚਾਰਦਾ ਹੁੰਦਾ।
ਠੀਕ ਹੈ ਜੀ।
ਅੱਛਾ, ਇੱਕ ਹੋਰ ਕੀ, ਗਊਆਂ ਸਾਡੇ ਹੁੰਦੀਆਂ ਰਾਊਆਂ।
ਨਹੀਂ, ਬਾਬਾ ਜੀ ਕਹਿੰਦੇ ਸਫਾਈ ਨਹੀਂ ਸੀ ਕਰਨ ਦਿੰਦੇ, ਕਹਿੰਦੇ ਮੰਨ ਲਓ ਇੰਨਾ ਪਿਆਰ ਕਰਦੇ ਸੀ ਬਾਬੇ ਦੇ ਅਖੇ ਜਾਨਵਰ ਜਿਹੜੇ ਸੀਗੇ ਉਹ ਤੇ ਉੱਤੇ ਵੀ ਆ ਕੇ ਬਹਿ ਜਾਂਦੇ ਹੁੰਦੇ ਸੀਗੇ।
ਹਾਂ, ਨਾ ਨਾ ਨਾ, ਮੈਂ ਉਹ ਵੀ ਦੱਸਦਾ।
ਹਾਂਜੀ ਹਾਂਜੀ।
ਸਾਡੇ ਇੱਥੇ ਮੋਰ ਹੁੰਦਾ।
ਠੀਕ ਹੈ ਜੀ।
ਜਿਹੜਾ ਮੋਰ ਹੈ, ਉਹ ਬਾਹਲਾ ਪੰਛੀ ਹੈ।
ਹਾਂਜੀ। ਠੀਕ ਹੈ ਜੀ।
ਜਿਹੜਾ ਮੋਰ ਹੈ ਨਾ, ਸਾਰੇ ਜਨੌਰਾਂ ਤੋਂ ਸੀਲ ਮੋਰ ਹੈ।
ਠੀਕ ਹੈ ਜੀ।
ਇੱਥੇ ਨਾ ਆਹ ਡੇਰੇ 'ਚ, ਉਹ ਡੇਰੇ 'ਚ ਰਾਤ ਨੂੰ ਬੋਲੇ ਕਿਆਓ ਕਿਆਓ, ਮੋਰਨੀਆਂ ਆਂਡੇ ਦਿੰਦੀਆਂ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ।
ਫਿਰ ਭਾਈ ਉਹ ਜਦੋਂ ਮੋਰ ਝੁਰਦਾ ਨਾ, ਉਹਦੇ ਪੈਰ ਕਾਲੇ ਤੇ।
ਹਾਂਜੀ। ਠੀਕ ਹੈ ਜੀ।
ਫਿਰ ਉਹ ਐਂ ਕਹਿੰਦਾ, ਮੇਰੇ ਪੱਗ ਕਿੰਨੇ ਸੋਹਣੇ ਨੇ, ਮੇਰੀ ਕਲਗੀ ਕਿੰਨੀ ਸੋਹਣੀ ਹੈ, ਅਤੇ ਮੇਰੇ ਪੈਰਾਂ ਨੂੰ ਮੋਰ ਝੁਰਦਾ,
ਹਾਂਜੀ। ਹਾਂਜੀ। ਪੈਰਾਂ ਨੂੰ ਕਹਿੰਦੇ ਦੇਖ ਕੇ ਮੋਰ ਰੋ ਰੋ ਪੈਂਦੇ ਸੀ।
ਰੋਂਦਾ ਸੀ। ਉਹੀ ਗੱਲ ਆ ਗਈ ਨਾ, ਝੁਰਦਾ ਨਾਲ ਚਾਹੇ ਰੋਂਦਾ।
ਹਾਂ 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 ਹਾਂ। ਹਾਂਜੀ ਹਾਂਜੀ ਹਾਂਜੀ।
ਉਹ ਕੀ ਕਹਿੰਦਾ ਯਾਰ, ਮੋਰ ਨਾਰਾਜ਼ ਹੋ ਜਾਂਦਾ ਵੀ ਰੱਬ ਨੇ ਮੇਰੇ ਪੈਰ ਇਹੋ ਜਿਹੇ ਕਿਉਂ ਲਾਏ, ਕਿੰਨਾ ਮੈਂ ਸੋਹਣਾ ਰਹਾਂ ਕਰਕੇ।
ਹਾਂਜੀ। ਹਾਂਜੀ ਹਾਂਜੀ।
ਜਿਹੜੀ ਮੋਰਨੀ ਹੁੰਦੀ, ਉਹ ਜਦੋਂ ਪਾਲ ਪਾਉਂਦਾ ਨਾ ਐਂ ਗੇੜੇ ਨਾਲ ਤੁਰਦਾ, ਮੋਰਨੀ ਦਬੇ ਹੁੰਦੀ। ਮੋਰ ਊਂ ਨਹੀਂ ਕਰਦਾ ਕੁਛ। ਉਹ ਜਿਹੜਾ ਝੁਰਦਾ ਮੋਰ, ਉਹ ਜਿਹੜਾ ਝੁਰਦਾ ਨਾ ਮੋਰ, ਉਹ ਆਪਦੇ ਮੂੰਹ 'ਚ ਪਾ ਕੇ ਚੱਕ ਕੇ ਨਾ ਆਪਦੇ ਪੇਟ 'ਚ ਪਾ ਲੈਂਦੀ, ਉਹਦੇ ਨਾਲ ਆਂਡਾ ਹੁੰਦਾ।
ਠੀਕ ਹੈ ਜੀ।
ਫਿਰ ਆਂਡਾ ਦਿੰਦੀ, ਫਿਰ ਉਹਦਾ ਬੱਚਾ ਹੁੰਦਾ।
ਠੀਕ ਹੈ ਜੀ।
ਇਹ ਜਿਹੜੀਆਂ ਗੱਲਾਂ ਇਹ ਕਰ ਗਿਆ, ਮੈਂ ਕਰ ਗਿਆ, ਸਾਡੇ ਜਵਾਕਾਂ ਨੂੰ ਕੀ ਪਤਾ ਵੀ ਕੀ ਹੋਇਆ।
ਬਿਲਕੁਲ ਬਿਲਕੁਲ, ਹਾਂ ਜੀ।
ਉਹਨਾਂ ਨੇ ਭਾਈ ਕੱਢ ਕੇ ਫਿਰ ਭਾਈ ਆਹ ਸਾਨੂੰ ਤਰਸ ਹੋਇਆ, ਅਸੀਂ ਉਹਦਾ ਅੰਨ ਪਾਣੀ ਖਾਂਦੇ ਰਹੇ।
ਹਾਂਜੀ।
ਅਤੇ ਭਾਈ ਇੰਨੀਆਂ ਗੱਲਾਂ ਕਰਕੇ ਤੁਹਾਡੇ ਨਾਲ, ਇਹ ਤਾਂ ਤੁਸੀਂ ਬਹੁਤ ਵਧੀਆ ਵੀਡੀਓ ਬਣਵਾਈ ਹੈ।
ਹਾਂਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਅਤੇ ਗਾਹਾਂ ਨੂੰ ਅਸੀਂ ਆਹ ਦੇਖ ਲਾ ਫੋਟੋਆਂ ਤੇ ਉੱਧਰ ਵੀ ਦਿਖਾਵਾਂ ਤੈਨੂੰ ਦੇਵਤਿਆਂ ਦੀਆਂ, ਆਹ ਦੇਖ ਦੇਵਤੇ, ਉਹ ਦੋ ਕੋੜੀਆਂ ਉੱਥੇ ਵੀ ਨੇ, ਉੱਧਰ ਵੀ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਭਾਈ ਬਹੁਤ ਵਧੀਆ ਕੰਮ ਕਰਿਆ ਤੁਸੀਂ।
ਠੀਕ ਹੈ ਜੀ, ਹਾਂਜੀ ਹਾਂਜੀ।
ਹਾਂ, ਜਿੰਨਾ ਕੁ ਭਾਈ ਸਾਨੂੰ ਔੜਿਆ, ਜਿੰਨਾ ਮੈਂ ਦੇਖੇ, ਮੇਰੀ ਅੱਸੀ ਸਾਲ ਦੀ ਉਮਰ ਹੋ ਗਈ।
ਹਾਂਜੀ ਹਾਂਜੀ।
ਇੱਥੇ ਬਣਾ 'ਤੇ ਨਾ ਪੀਂਝੂ ਹੁੰਦੇ,
ਠੀਕ ਹੈ ਜੀ।
ਉਹ ਲਾਲ ਲਾਲ, ਫਿਰ ਪੀਲਾਂ ਹੁੰਦੀਆਂ, ਫਿਰ ਖੋਖੇ ਹੁੰਦੇ, ਬਾਹਲਾ ਕੁਛ ਹੁੰਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਜੇ ਪੀਲਾਂ ਹੁੰਦੀਆਂ, ਸਾਡੀਆਂ ਭੈਣਾਂ, ਮਾਵਾਂ, ਸਾਡੀਆਂ ਬਹੂਆਂ, ਉਹ ਚੁੰਗੀਆਂ ਬਣਾ ਲੈਣੀਆਂ।
ਹਾਂਜੀ ਹਾਂਜੀ। ਅੱਛਾ ਜੀ।
ਪੀਲਾਂ ਤੋੜ ਕੇ ਨਾ ਉਹਦੇ ਚੁੰਗੇ ਬਣਾ ਕੇ ਫਿਰ ਭਾਈ ਉਹਨੂੰ ਭਰ ਲੈਣੀਆਂ, ਤੋੜੀ ਜਾਂਦੀਆਂ ਪੀਲਾਂ, ਤੋੜੀ ਜਾਂਦੀਆਂ ਪੀਂਝੂ, ਤੋੜੀ ਜਾਂਦੀਆਂ ਆਂਟੀ ਤੀ।
ਹਾਂਜੀ। ਠੀਕ ਹੈ ਜੀ।
ਫਿਰ ਭਾਈ ਉਹ ਦੇਖ ਲਾ ਆਪਦੇ ਘਰੇ ਲਿਆਉਂਦੀਆਂ।
ਹਾਂਜੀ।
ਅਤੇ ਉਹ ਗੱਲਾਂ ਸਾਰੀਆਂ ਕਿਤੇ ਹੀ ਬਾਗੀਆਂ ਪਤਾ, ਉਹ ਤਾਂ ਬਾਹਲੀ ਦੂਰ ਬਾਗੀਆਂ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ।
ਅਤੇ ਅਸੀਂ ਭਾਈ ਸਾਰਾ ਕੁਛ ਦੇਖ ਕੇ ਇੱਥੇ ਭਾਈ ਹੁਣ ਆਹ ਦੇਖ ਲਾ ਇਹਨਾਂ ਦਾ ਡੇਰਾ ਭਾਈ ਉੱਥੇ ਛੱਡਿਆ ਏ, ਉੱਥੇ ਬਸ ਕੁਛ ਨਹੀਂ, ਉੱਥੇ ਬੈਠੇ ਨੇ ਹੁਣ ਡਾਕੂ।
ਠੀਕ ਹੈ ਜੀ।
ਜਿੰਨੇ ਚੌਦਾਂ ਪੰਦਰਾਂ ਨੇ ਦਸ ਪੰਦਰਾਂ ਕਰੋੜ ਦੀ ਇੱਥੇ ਫਾ ਉਹ ਹੈ ਆਮਦਨ।
ਠੀਕ ਹੈ ਜੀ।
ਉਹ ਜਿਹੜੇ ਰੱਲੇ ਦੇ ਨਾਲ ਅਸੀਂ ਕੱਢਿਆ ਸੀ ਧੂਣੀ ਦਾ ਅਸੀਂ ਕੱਢੇ ਤੇ ਉਹ ਡਾਕੂ ਬਣੇ ਬੈਠੇ ਨੇ।
ਹਾਂਜੀ। ਠੀਕ ਹੈ ਜੀ।
ਸਾਰੇ ਹਿੱਸੇ ਕਰਕੇ ਜੇ ਦਸ ਲੱਖ ਰੁਪਈਆ ਬਣ ਗਿਆ, ਲੱਖ ਲੱਖ ਵੰਡ ਲਿਆ।
ਹਾਂਜੀ। ਹਾਂਜੀ।
ਇਹ ਬਾਬੇ ਤੇ ਕੋਈ ਪੈਸਾ ਨਹੀਂ ਲਾਉਂਦਾ, ਇੱਕ ਮਸੂਰੀ ਵੀ।
ਠੀਕ ਹੈ ਜੀ।
ਇਹ ਬਾਬੇ ਦੇ ਪੈਸਾ ਲਾਉਣ ਬਲਿੰਦ ਡਿੱਗੀ ਜਾਂਦੀ ਹੈ, ਇੱਕ ਸਾਲ ਤੋਂ ਬਣਾ ਦੇਣ ਉਹਨੂੰ।
ਹਾਂਜੀ ਹਾਂਜੀ। ਇਹ ਜਿਹੜੇ ਬਾਬੇ ਮੰਨ ਲਓ ਜੋਗੀ ਪੀਰ ਦੀ ਜਿਹੜੀ ਗੱਲ ਕਰਦੇ ਹੋ ਤੁਸੀਂ ਸਮਾਧ ਦੀ, ਠੀਕ ਹੈ ਜੀ।
ਹਾਂ ਹਾਂ, ਇਹ ਪਹਿਲਾਂ ਦੁੱਗਾਂ ਦਾ ਬਣਿਆ, ਜਿਵੇਂ ਆਹ ਬਾਬੇ ਨੇ ਦੱਸਿਆ, ਹੁਣ ਇਹ ਖੁਰੀ ਜਾਂਦਾ।
ਹਾਂਜੀ ਹਾਂਜੀ। ਮੰਨ ਲਓ ਜਿਹੜੀ ਉਸ ਤੋਂ ਬਾਅਦ ਜਿਹੜੇ ਮੰਨ ਲਓ ਵੀ ਕਿਸੇ ਤਿੱਥ ਤਿਉਹਾਰ ਦੇ ਉੱਪਰ ਜਾਂ ਕਿਸੇ ਮੇਲੇ ਦੇ ਉੱਪਰ ਜਿਹੜਾ ਮੰਨ ਲਓ ਪੈਸਾ ਇਕੱਠਾ ਹੁੰਦਾ, ਮੰਨ ਲਓ ਉਹ ਬਾਬਾ ਜੀ ਦੀ ਜਿਹੜੀ ਬਲਿੰਦਾ ਉਹ ਪੁਰਾਣੀ ਹੈ, ਮੰਨ ਲਓ ਉਸ ਦੇ ਉੱਪਰ ਨਹੀਂ ਕੋਈ ਖਰਚਾ ਹੋ ਰਿਹਾ ਹੋ ਰਿਹਾ।
ਹਾਂ, ਨਾ ਜਮੇ ਨਹੀਂ ਕਰਦੇ, ਆਪਦਾ ਬਸ ਲੰਗਰ ਲੰਗਰ ਚਲਾਉਂਦਾ ਹੈ।
ਠੀਕ ਹੈ ਜੀ। ਹਾਂਜੀ।
ਇਸੇ ਇਸੇ ਜਿਹੀ ਇੱਕ ਸਾਡੇ ਬਾਹਰੇ ਲੰਗਰ ਨੇ ਨਾ, ਸਾਡੇ ਪੰਜਾਬ ਦੇ ਲੰਗਰ ਨੇ, ਉਹ ਸਾਡੀ ਇਹਨਾਂ ਨੂੰ ਸੇਵਾ ਸਾਡੇ ਲੋਕਾਂ ਨੇ ਮੇਲਿਆਂ ਦੀ ਬਾਹਲੀ ਕਰਦੇ ਆ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ।
ਦਾਲਾਂ ਤੋਂ ਲੈ ਕੇ, ਖੀਰਾਂ ਤੋਂ ਲੈ ਕੇ, ਚਾਹਾਂ ਤੋਂ ਲੈ ਕੇ ਬੋਲ ਮਾਰ ਮਾਰ ਖਵਾਉਂਦੇ ਆ।
ਹਾਂਜੀ ਹਾਂਜੀ।
ਮੈਂ ਵੀ ਖਾਂਦਾ, ਹੋਰ ਦੁਨੀਆ ਜੀ ਬਾਹਰ ਖਾਂਦੀ ਹੈ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹਨਾਂ ਦੇ ਉੱਦੇ ਜਿਹੜਾ ਜਿਹੜਾ ਲੰਗਰ ਹੈ ਉੱਥੇ ਕੋਈ ਜਾਂਦੇ ਹੀ ਨਹੀਂ।
ਹਾਂਜੀ।
ਇਹਨਾਂ ਇਹਨਾਂ ਨੇ ਵੀ ਕੀ ਕਰਿਆ?
ਬਿਲਕੁਲ ਬਿਲਕੁਲ।
ਜਿਹੜੀ ਪੂ ਜਿਹੜੀ ਪੂਜਾ ਹੈ, ਦੁਕਾਨਾਂ ਤੋਂ ਦਿਸ ਕੇ ਕੁੱਟ ਕੁੱਟ ਬਣ ਲੈਂਦੇ ਨੇ, ਛੋਟੀ ਦੁਕਾਨ ਤੋਂ ਦਿਸਣ ਦੇ ਪੈਸੇ ਲੈਂਦੇ ਨੇ, ਉਹ ਕਿੱਥੇ ਜਾਂਦੇ ਨੇ?
ਹਾਂਜੀ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਇਹ ਫਿਰ ਆਪਦੇ ਨੇ ਸੇ ਜਿਹੜਾ ਪੂਰਾ ਰੱਲਾ ਹੋਣਾ ਪੂਰਾ ਡਾਕੂਆਂ ਦਾ।
ਹਾਂਜੀ। ਠੀਕ ਹੈ ਜੀ।
ਇਹ ਐਂ ਹੈ, ਇਹ ਪਾਰਟੀਆਂ ਬਣਾਉਂਦੇ ਐਤਕੀ ਤਾਂ ਹੁਣ ਦੋ ਕੁ ਮਹੀਨੇ ਰਹਿ ਗਏ, ਫਿਰ ਵੋਟਾਂ ਪਾ ਲੈਣਗੇ ਇਹ, ਉਹ ਫਿਰ ਹੋਰ ਪਾਰਟੀ ਬਣ ਜੂ, ਫਿਰ ਉਹ ਖਾਣ ਲੱਗ ਜੂ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਅੱਛਾ, ਇਸ ਤਰ੍ਹਾਂ ਦਾ ਕੰਮ ਹੈ ਜੀ ਇਹਨਾਂ ਦਾ।
ਇਸ ਤਰ੍ਹਾਂ ਦਾ ਕਰ ਲੈ ਜੀ ਚੋਰਾਂ ਦਾ, ਠੱਗਾਂ ਦੇ। ਹੁਣ ਉਹ ਬਾਬੇ ਕਨੀ ਕੋਈ ਝਾਕਦੇ ਨਹੀਂ।
ਬਿਲਕੁਲ ਬਿਲਕੁਲ।
ਥੱਲੇ ਜਿੱਥੇ ਅਸੀਂ ਚੜ੍ਹਦੇ ਸੀ ਨਾ, ਤਹਾਂ ਪਾਸੇ ਜਿੰਦਾ ਲੱਗਿਆ ਹੋਇਆ, ਤਿੰਨ ਸਾਲ ਹੋ ਗਏ।
ਠੀਕ ਹੈ ਜੀ। ਠੀਕ ਹੈ ਜੀ।
ਜੇ ਜਿੰਦਾ ਸੀ ਖੋਲ੍ਹਤਾ ਤਹਾਂ ਤੋਂ ਦੁਨੀਆ ਦੋ ਚਾਰ ਸੌ ਬੰਦਾ ਚੜ੍ਹ ਗਿਆ, ਉਹ ਡਿੱਗ ਵੀ ਪੈਂਦਾ, ਕੋਈ ਪਤਾ ਨਹੀਂ ਡਿੱਗ ਪਏ ਇੰਨੇ ਭਾਰ ਨਾਲ।
ਹਾਂਜੀ। ਹਾਂਜੀ। ਬਿਲਕੁਲ। ਬਿਲਕੁਲ, ਤਰੇੜਾਂ ਆਈਆਂ ਹੋਈਆਂ ਵਿੱਚ ਜੀ।
ਹਾਂ, ਉਹ ਭਾਈ ਇਹਨਾਂ ਨੇ ਬਈ ਸਾਡੇ ਪਾਣੀ ਆ ਗਿਆ, ਉਹਦੇ ਸਿੱਗਲ ਦੀ ਗੱਲ ਹੈ, ਸਿੱਗਲ ਦੀ।
ਹਾਂਜੀ ਹਾਂਜੀ।
ਜੇ ਅਸੀਂ ਸਿੱਗਲ ਦਾ ਸੁਭਾਅ ਦਾ ਨਹੀਂ ਸੰਭਾਲਿਆ ਗਿਆ, ਇਹਨਾਂ ਨੇ ਭਾਈ ਜੋਗੀ ਪਿੱਛੇ ਕਰ ਲਿਆ ਨੇ ਕਬਜ਼ਾ ਕਰ ਲਿਆ, ਆਪਦੇ 'ਚ ਬਣਾ ਲਿਆ।
ਹਾਂਜੀ। ਠੀਕ ਹੈ ਜੀ। ਹਾਂਜੀ।
ਅਸੀਂ ਫਿਰ ਦੋ ਪਿੰਡ ਹੋ ਗਏ ਭਾਈ, ਸਾਡੀ ਫਾਲ ਨਾ ਚੱਲੀ, ਨਾ ਤਾਂ ਅਸੀਂ ਰਾਏ ਕਰੀ ਨਾ ਉਹਨਾਂ ਨੇ ਕਰੀ।
ਠੀਕ ਹੈ ਜੀ।
ਉਹ ਉੱਥੋਂ ਦੀ ਵੱਟ ਜਿਹੜੀ ਡਿਊਟੀ ਆਉਂਦੀ ਹੈ ਨਾ, ਉੱਥੋਂ ਦੀ ਵੱਟ ਸਾਡੀ ਸਿੱਧੀ ਜਾਂਦੀ ਹੈ।
ਹਾਂਜੀ ਹਾਂਜੀ।
ਜਿਹੜੀ ਬਲਿੰਦਾ ਸਾਡੇ ਚਾਹ ਲੰਗਰ ਲੰਗਰ ਸਾਡੇ 'ਚ ਹੀ ਆਉਂਦਾ।
ਠੀਕ ਹੈ ਜੀ। ਹਾਂਜੀ।
ਔਰ ਸਾਡੇ ਲੋਕਾਂ ਨੇ ਤਾਂ ਫਿਰ ਖਹਿੜਾ ਹੀ ਛੱਡਤਾ ਵੀ ਕਿੱਧਰ ਗਿਆ ਬਾਣੀਆਂ, ਉੱਧਰ ਹੀ ਗਿਆ ਬਾਜ਼ਾਰ, ਆਪੇ ਕੁੱਤੇ ਲੜ ਲੜ ਮਰੀ ਜਾਣਗੇ।
ਠੀਕ ਹੈ ਜੀ। ਬਾਜ਼ਾਰ, ਹਾਂਜੀ।
ਉਹੀ ਗੱਲ ਹੋਈ ਪਈ ਹੈ।
ਬਿਲਕੁਲ। ਹਾਂ, ਬਿਲਕੁਲ ਜੀ ਬਿਲਕੁਲ।
ਜਮਾ ਆਪਾਂ ਜਮਾ ਸੱਚੀਆਂ ਗੱਲਾਂ ਕਰਦੇ ਹਾਂ।
ਹਾਂਜੀ। ਹਾਂਜੀ ਹਾਂਜੀ।
ਤੇ ਫਿਰ ਧੂਣੀ ਦਾਸ ਤੋਂ ਡਰਦਾ ਭਾਈ ਉਰੇ ਆ ਗਿਆ, ਆਹ ਡੇਰਾ ਧੂਣੀ ਦਾਸ ਦਾ।
ਹਾਂਜੀ।
ਇੰਨੀਆਂ ਗੱਲਾਂ ਕਰਦੇ ਵੀ ਧੰਨਵਾਦ ਤੁਹਾਡਾ, ਬਹੁਤ ਵਧੀਆ।
ਠੀਕ ਹੈ ਜੀ। ਠੀਕ ਹੈ ਜੀ। ਤੇ ਧੰਨਵਾਦ ਜੀ ਤੁਹਾਡਾ, ਸ਼ੁਕਰੀਆ ਤੁਹਾਡਾ, ਮਿਹਰਬਾਨੀ, thank ਯੂ.
ਹਾਂ
ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ। Thank you.
ਹਾਂਜੀ ਹਾਂਜੀ ਹਾਂਜੀ।